ਆਪਣੇ ਬੱਚਿਆਂ ਪ੍ਰਤੀ ਸਾਵਧਾਨ ਰਹੋ, ਦੌਰ ਬੜਾ ਭਿਆਨਕ ਆ ਚੁੱਕਾ ਹੈ ਤੇ ਇਸ ਗੱਲ ਦੀ ਤਸਦੀਕ ਅੱਜ ਦੀ ਇਹ ਵੱਡੀ ਖਬਰ ਕਰਦੀ ਹੈ। ਖਬਰ ਇਹ ਹੈ ਕਿ ਮੁਕਤਸਰ ਦੇ ਪਿੰਡ ਥਾਂਦੇਵਾਲਾ ਦੇ ਵਿੱਚ ਇੱਕ ਨਾਬਾਲਗ ਬੱਚਾ ਜਿਹੜਾ ਗਿਆਰਵੀਂ ਜਮਾਤ 'ਚ ਪੜ੍ਹਦਾ, ਉਹ ਆਪਣੇ ਦੋਸਤਾਂ ਦੇ ਨਾਲ ਘਰੋਂ ਪਾਰਟੀ ਕਰਨ ਗਿਆ। ਪਾਰਟੀ ਕਰਨ ਗਿਆ ਤੇ ਦੁਬਾਰਾ ਘਰ ਵਾਪਸ ਨਹੀਂ ਆਇਆ। ਜਦੋਂ ਉਹਦੇ ਮਾਪਿਆਂ ਨੇ ਭਾਲ ਕੀਤੀ, ਕੋਈ ਥੋ ਪਤਾ ਨਹੀਂ ਲੱਗਿਆ। ਉਹਦੇ ਦੋਸਤਾਂ ਤੋਂ ਵੀ ਪੁੱਛਦੇ ਰਹੇ, ਕੋਈ ਪਤਾ ਨਹੀਂ ਲੱਗਿਆ ਤੇ ਆਖਰ ਹੁਣ ਪੁਲਿਸ ਨੂੰ ਉਸ ਦੀ ਲਾਸ਼ ਬਰਾਮਦ ਹੋਈ ਹੈ ਨਹਿਰ ਦੇ ਵਿੱਚੋਂ। ਤੇ ਹੁਣ ਉਸ ਬੱਚੇ ਜਿਹਦਾ ਨਾਮ ਮੰਗਤ ਸਿੰਘ ਹੈ, ਉਹਦੇ ਘਰ ਵਾਲੇ ਇਹ ਕਹਿ ਰਹੇ ਨੇ ਕਿ ਇਹ ਇਹਦੇ ਦੋਸਤਾਂ ਨੇ ਹੀ ਮਾਰਿਆ ਤੇ ਨਹਿਰ 'ਚ ਸੁੱਟਿਆ। ਹੁਣ ਪੁਲਿਸ ਇਸ ਮਾਮਲੇ ਦੀ ਤਫਤੀਸ਼ ਜੁਟ ਗਈ ਹੈ, ਜਾਂਚ ਜੁਟ ਗਈ ਹੈ, ਸੱਚ ਨਿਕਲ ਕੇ ਸਾਹਮਣੇ ਆਏਗਾ ਜਾਂਚ ਤੋਂ ਬਾਅਦ। ਪਰ ਜੇ ਆਪਾਂ ਇਸ ਗੱਲ ਨੂੰ ਸੱਚ ਮੰਨ ਲਈਏ, ਜਿਵੇਂ ਉਹਦੇ ਘਰ ਵਾਲੇ ਦੱਸ ਰਹੇ ਨੇ ਕਿ ਉਹ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰਨ ਗਿਆ ਸੀ ਤੇ ਪਾਰਟੀ ਤੋਂ ਹੀ ਵਾਪਸ ਨਹੀਂ ਆਇਆ, ਤੇ ਫਿਰ ਹੁਣ ਉਹਦੀ ਲਾਸ਼ ਬਰਾਮਦ ਹੋਈ ਹੈ ਤੇ ਘਰ ਵਾਲੇ ਕਹਿ ਰਹੇ ਨੇ ਕਿ ਇਹਨੂੰ ਇਹਦੇ ਦੋਸਤਾਂ ਨੇ ਹੀ ਮਾਰਿਆ ਤੇ ਫਿਰ ਨਹਿਰ 'ਚ ਸੁੱਟਿਆ, ਤਾਂ ਇਹ ਮਾਮਲਾ ਬਹੁਤ ਸੋਚਣ ਵਾਲਾ ਗੰਭੀਰ ਮਾਮਲਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਇੱਕ ਤਾਂ ਕਮੈਂਟ ਜ਼ਰੂਰ ਲਿਖਿਓ ਤੇ ਦੂਜਾ ਗੌਰ ਨਾਲ ਸੁਣਿਓ। ਦੇਖੋ, ਇਸ ਤਰ੍ਹਾਂ ਦੀਆਂ ਖਬਰਾਂ 'ਚ ਲਗਾਤਾਰ ਵਾਧਾ ਹੋ ਰਿਹਾ, ਰੋਜ਼ਾਨਾ ਹੀ ਕਿਤੋਂ ਨਾ ਕਿਤੋਂ ਇਦਾਂ ਦੀਆਂ ਭਿਆਨਕ ਖਬਰਾਂ ਆਉਂਦੀਆਂ ਨੇ ਕਿ ਛੋਟੀ-ਛੋਟੀ ਉਮਰ ਦੇ ਨਾਬਾਲਗ ਬੱਚੇ ਕਿਸ ਤਰ੍ਹਾਂ ਦੀਆਂ ਹਰਕਤਾਂ ਦਾ ਸ਼ਿਕਾਰ ਹੋ ਰਹੇ ਨੇ, ਕਿਸ ਤਰ੍ਹਾਂ ਦੀਆਂ ਵਾਰਦਾਤਾਂ ਦਾ ਸ਼ਿਕਾਰ ਹੋ ਰਹੇ ਨੇ। ਔਰ ਰੋਜ਼ ਜਦੋਂ ਸੁਣਦੇ ਹਾਂ ਤਾਂ ਦਿਮਾਗ ਸੁੰਨ ਹੋ ਜਾਂਦਾ ਹੈ, ਕਿਉਂਕਿ ਬੱਚਿਆਂ ਦੇ ਵਿੱਚ ਹੁਣ ਮਾਸੂਮੀਅਤ ਨਹੀਂ ਰਹੀ, ਬੱਚਿਆਂ ਦੇ ਵਿੱਚ ਹੁਣ ਭੋਲਾਪਨ ਨਹੀਂ ਰਹਿ ਗਿਆ। ਕਿਉਂ? ਬੱਚੇ ਤਾਂ ਮਾਸੂਮ ਤੇ ਭੋਲੇ ਹੀ ਹੁੰਦੇ ਨੇ, ਪਰ ਇਹ ਜਿਹੜਾ ਦੌਰ ਚੱਲ ਰਿਹਾ ਸੋਸ਼ਲ ਮੀਡੀਆ ਤੇ ਮੀਡੀਆ ਦਾ ਦੌਰ, ਇਹ ਬੱਚਿਆਂ ਦੇ ਵਿੱਚੋਂ ਮਾਸੂਮੀਅਤ ਤੇ ਭੋਲਾਪਣ ਖਤਮ ਕਰ ਦਿੱਤਾ। ਔਰ ਗੇਮਾਂ ਜਿਸ ਕਿਸਮ ਦੀਆਂ ਫੋਨਾਂ ਦੇ ਉੱਪਰ ਬੱਚੇ ਖੇਡਦੇ ਨੇ, ਜਿਹੜੀਆਂ ਪਬਜੀ ਵਰਗੀਆਂ ਗੇਮਾਂ ਜਾਂ ਫ੍ਰੀ ਫਾਇਰ ਵਰਗੀਆਂ ਗੇਮਾਂ, ਜਿਨ੍ਹਾਂ ਦੇ ਵਿੱਚ ਸਿਰਫ ਬੰਦੇ ਹੀ ਮਾਰਨੇ ਹੁੰਦੇ ਨੇ ਤੇ ਵੱਧ ਤੋਂ ਵੱਧ ਬੰਦਿਆਂ ਦੇ ਉੱਪਰ ਗੋਲੀਆਂ ਚਲਾਉਣੀਆਂ ਹੁੰਦੀਆਂ ਨੇ, ਜਦੋਂ ਵਿਅਕਤੀ ਨਕਲੀ ਤੌਰ ਤੇ ਗੇਮ ਦੇ ਵਿੱਚ ਵੀ ਇੰਜ ਕਰਦਾ ਰਹਿੰਦਾ ਤਾਂ ਫਿਰ ਉਸ ਨੂੰ ਬੰਦਾ ਮਾਰਨਾ ਜਾਂ ਮਰਨਾ ਆਮ ਲੱਗਣ ਲੱਗ ਜਾਂਦਾ। ਪਿਛਲੇ ਦਿਨੀ ਇੱਕ ਖਬਰ ਆਈ ਕਿ ਇੱਕ ਬੱਚੇ ਨੇ ਆਪਦੀ ਗੇਮ ਦੇ ਟਾਸਕ, ਜਿਹੜਾ ਕਿ ਉਹ ਟਾਸਕ ਜਿੱਥੋਂ ਤੱਕ ਉਹ ਪਹੁੰਚਿਆ ਹੋਇਆ ਸੀ, ਉਹ ਉਹਦੇ ਸਟ੍ਰੈਸ 'ਚ, ਉਹਦੀ ਟੈਨਸ਼ਨ 'ਚ ਇੰਨਾ ਚਲਾ ਗਿਆ ਕਿ ਉਸ ਨੇ ਆਪਣੇ ਕੋਠੇ ਦੀ ਤੀਜੀ ਮੰਜ਼ਲ ਤੋਂ ਛਾਲ ਮਾਰ ਦਿੱਤੀ ਤੇ ਖੁਦਕੁਸ਼ੀ ਕਰ ਲਈ। ਤੇ ਜਦੋਂ ਉਹਦਾ ਮੋਬਾਈਲ ਫਰੋਲਿਆ ਗਿਆ ਤਾਂ ਪਤਾ ਲੱਗਿਆ ਕਿ ਜਦੋਂ ਉਹਨੇ ਛਾਲ ਮਾਰੀ ਹੈ, ਉਦੋਂ ਕੁਝ ਟਾਈਮ ਪਹਿਲਾਂ ਉਹ ਗੇਮ ਖੇਡ ਰਿਹਾ ਸੀ ਤੇ ਫਿਰ ਉਸਨੇ ਆਪਣੇ ਕੁਝ ਦੋਸਤਾਂ ਨੂੰ ਮੈਸੇਜ ਭੇਜਿਆ ਸੀ ਕਿ ਹੁਣ ਮੈਂ ਵੱਡਾ ਐਕਸ਼ਨ ਲਵਾਂਗਾ। ਤੇ ਜਿਸ ਤਰੀਕੇ ਨਾਲ ਉਹ ਬੱਚੇ ਨੂੰ ਲੱਗਿਆ ਕਿ ਉਹ ਗੇਮ ਦੇ ਵਿੱਚ ਜਿਵੇਂ ਉਹ ਕੋਠਿਆਂ ਤੋਂ ਛਾਲਾਂ ਮਾਰ ਲੈਂਦੇ ਸੀ ਜਾਂ ਉਹ ਮਤਲਬ ਬਿਲਡਿੰਗਾਂ ਤੋਂ ਛਾਲਾਂ ਮਾਰ ਲੈਂਦੇ ਸੀ ਗੇਮ 'ਚ, ਉਹਨੂੰ ਲੱਗਾ ਕਿ ਮੈਂ ਵੀ ਮਾਰ ਸਕਦਾ। ਇਸੇ ਹੀ ਤਰ੍ਹਾਂ ਆਹ ਜਿਹੜੀ ਘਟਨਾ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਵੀ ਬਹੁਤ ਵੱਡਾ ਸੋਚਣ ਦਾ ਵਿਸ਼ਾ ਹੈ। ਆਪਣੇ ਬੱਚਿਆਂ ਦਾ ਧਿਆਨ ਰੱਖੀਏ, ਸਾਵਧਾਨ ਰਹੀਏ। ਇਹ ਨਾ ਸੋਚੀਏ ਵੀ ਬੱਚਾ ਹੁਣ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਚ ਹੋ ਗਿਆ, ਸਾਨੂੰ ਕੀ ਲੱਗੇ, ਜੋ ਕਰਦਾ ਕਰਨ ਦਿਓ। ਬੱਚੇ ਬਹੁਤ ਭੈੜੀਆਂ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਨੇ। ਬੱਚਿਆਂ ਨੂੰ ਕਲਚਰ, ਵਾਤਾਵਰਨ ਤੇ ਮਾਹੌਲ ਇੰਨਾ ਗਲਤ ਮਿਲ ਰਿਹਾ ਹੈ ਕਿ ਉਹ ਅਕਸਰ ਹੀ ਅਜਿਹੀਆਂ ਗਲਤ ਵਾਰਦਾਤਾਂ ਦਾ ਸ਼ਿਕਾਰ ਬਣ ਜਾਂਦੇ ਨੇ। ਹੁਣ ਬਹੁਤ ਸਾਰੀਆਂ ਖਬਰਾਂ ਪਿਛਲੇ ਦਿਨਾਂ 'ਚ ਆਈਆਂ ਕਿ ਜਨਮ ਦਿਨ ਦੀ ਪਾਰਟੀ ਕਰਨ ਗਏ, ਉੱਥੇ ਲੜ ਪਏ ਤੇ ਇੱਕ ਨੂੰ ਦੂਜਿਆਂ ਨੇ ਮਾਰ ਦਿੱਤਾ। ਜਦੋਂ ਜਾਂਦੇ ਨੇ ਤਾਂ ਇਕੱਠੇ ਜਾਂਦੇ ਨੇ, ਪਰ ਦੌਰ ਇਹ ਆ ਗਿਆ, ਸਹਿਣਸ਼ੀਲਤਾ ਤੇ ਸਬਰ ਲੋਕਾਂ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਨਹੀਂ ਰਹਿ ਗਿਆ। ਇੱਕ ਦੌਰ ਪਹਿਲਾਂ ਸੀ ਜਦੋਂ ਮਨਾਂ 'ਚ ਸ਼ਾਂਤੀ ਤੇ ਟਿਕਾਓ ਸੀ, ਸਹੂਲਤਾਂ ਘੱਟ ਸੀ, ਚੀਜ਼ਾਂ ਘਰ 'ਚ ਘੱਟ ਸੀ, ਪਰ ਫਿਰ ਵੀ ਲੋਕ ਸ਼ਾਂਤੀ ਤੇ ਟਿਕਾਓ 'ਚ ਰਹਿੰਦੇ ਸੀ। ਹੁਣ ਦੌਰ ਇਹ ਆ ਗਿਆ ਕਿ ਕੋਈ ਵੀ ਸ਼ਾਂਤ ਨਹੀਂ ਹੈ, ਟਿਕਾਓ 'ਚ ਨਹੀਂ ਹੈ, ਸਹਿਣਸ਼ੀਲਤਾ ਤੇ ਸਬਰ ਖਤਮ ਹੋ ਚੁੱਕਾ ਹੈ। ਨਿੱਕੀ ਨਿੱਕੀ ਗੱਲ ਤੇ ਭੜਕ ਉੱਠਣਾ, ਨਿੱਕੀ ਨਿੱਕੀ ਗੱਲ ਤੇ ਰੌਲਾ ਪਾ ਲੈਣਾ, ਨਿੱਕੀ ਨਿੱਕੀ ਗੱਲ ਤੇ ਮਰਨ ਮਾਰਨ ਤੇ ਉਤਾਰੂ ਹੋ ਜਾਣਾ, ਇਹ ਸਾਡੇ ਸਮਾਜ ਦੇ ਲੋਕਾਂ ਦੀ ਆਮ ਗੱਲ ਬਣ ਗਈ ਹੈ ਤੇ ਇਹ ਬੱਚਿਆਂ ਦੇ ਵਿੱਚ ਵੀ ਵੱਡੇ ਪੱਧਰ ਤੇ ਹੈ। ਤੁਸੀਂ ਯਾਦ ਕਰੋ, ਅੱਜ ਤੋਂ ਕੁਝ ਟਾਈਮ ਪਹਿਲਾਂ ਮੈਂ ਦੇਖਦਾ ਰਿਹਾ, ਮੇਰਾ ਦਾਦਾ, ਮੇਰੇ ਪਿਤਾ, ਮੇਰੇ ਚਾਚਿਆਂ ਤਾਇਆਂ ਨੂੰ ਬਹੁਤ ਵੱਡੀ ਉਮਰ ਤੱਕ ਜਾਣ ਦੇ ਬਾਵਜੂਦ ਵੀ ਝਿੜਕ ਵੀ ਲੈਂਦਾ ਸੀ ਔਰ ਕਈ ਵਾਰ ਡਾਂਗ ਚੁੱਕ ਕੇ ਉਹਨਾਂ ਦੇ ਵੱਲ ਮਾਰਨ ਵੀ ਤੁਰ ਪੈਂਦਾ ਸੀ ਤੇ ਉਹ ਅੱਗੋਂ ਬੋਲਦੇ ਨਹੀਂ ਸੀ, ਹੱਸਦੇ ਹੋਏ ਆਪਦੇ ਮੰਜੇ ਤੋਂ ਜਾਂ ਜਿੱਥੇ ਵੀ ਬੈਠੇ ਆ ਉੱਠ ਕੇ ਪਾਸੇ ਹੋ ਜਾਂਦੇ ਸੀ, ਪਰ ਅੱਗੋਂ ਸਿੱਧੇ ਨਹੀਂ ਸੀ ਹੁੰਦੇ। ਪਰ ਆਹ ਦੌਰ ਇੰਨਾ ਭਿਆਨਕ ਆ ਗਿਆ ਕਿ ਹੁਣ ਮਾਪਿਆਂ ਦੀ ਵੀ ਕੋਈ ਨਹੀਂ ਸਹਾਰਦਾ। ਤੇ ਅੱਗੇ ਅਧਿਆਪਕ, ਅੱਜ ਤੋਂ ਪੱਚੀ ਤੀਹ ਸਾਲ ਪਿੱਛੇ ਜਾਈਏ ਤਾਂ ਅਧਿਆਪਕ ਬੱਚਿਆਂ ਨੂੰ ਕੁੱਟ ਵੀ ਲੈਂਦੇ ਸੀ, ਝਿੜਕ ਵੀ ਲੈਂਦੇ ਸੀ ਔਰ ਬੜੇ ਕੁਛ ਤੋਂ ਉਹ ਝਿੜਕ ਕੇ ਰੋਕ ਲੈਂਦੇ ਸੀ। ਪਰ ਹੁਣ ਦੌਰ ਇਹ ਆ ਗਿਆ ਕਿ ਅਧਿਆਪਕ ਬੱਚਿਆਂ ਨੂੰ ਥੋੜਾ ਜਿਹਾ ਵੀ ਝਿੜਕੇ ਤਾਂ ਬੱਚੇ ਇੰਨੇ ਗੁੱਸਾਇਲ ਹੋ ਗਏ ਨੇ ਕਿ ਉਹ ਬਰਦਾਸ਼ਤ ਨਹੀਂ ਕਰਦੇ, ਉਹ ਅਧਿਆਪਕ ਦੇ ਗਲ ਪੈਣ ਤੱਕ ਜਾਂਦੇ ਨੇ, ਉਹ ਗੁੰਡਾਗਰਦੀ ਕਰਨ ਵੱਲ ਤੁਰ ਪੈਂਦੇ ਨੇ। ਕਿੰਨੀਆਂ ਥਾਵਾਂ ਤੇ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਵੀ ਟੀਚਰ ਨੇ, ਅਧਿਆਪਕ ਨੇ ਬੱਚੇ ਨੂੰ ਝਿੜਕਿਆ ਤੇ ਛੁੱਟੀ ਦੇ ਟਾਈਮ ਬੱਚਿਆਂ ਨੇ ਉਸ ਟੀਚਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਬੱਚੇ ਵੀ ਅੱਠਵੀਂ, ਨੌਵੀਂ, ਦਸਵੀਂ ਵਾਲੇ। ਹੁਣ ਦੇਖੋ, ਕੀ ਇਹ ਦੌਰ ਸੱਚਮੁੱਚ ਭਿਆਨਕ ਨਹੀਂ ਹੈ? ਹੁਣ ਜਿਨ੍ਹਾਂ ਦੇ ਘਰ ਦੇ ਵਿੱਚ ਆਹ ਵਾਰਦਾਤ ਵਾਪਰੀ ਹੈ, ਜਿਨ੍ਹਾਂ ਦਾ ਇੱਕ ਘਰ ਦਾ ਅਨਮੋਲ ਹੀਰਾ ਤੁਰ ਗਿਆ, ਪਿੰਡ ਥਾਂਦੇ ਵਾਲਾ ਮੁਕਤਸਰ ਦਾ, ਤੇ ਉਹਨਾਂ ਤੋਂ ਪੁੱਛ ਕੇ ਦੇਖੋ ਕਿ ਉਹ ਇਸ ਦੌਰ ਨੂੰ ਕਿੰਜ ਮਹਿਸੂਸ ਕਰ ਰਹੇ ਨੇ। ਛੋਟੀਆਂ-ਮੋਟੀਆਂ ਘਟਨਾਵਾਂ ਆਪਣੇ ਸਾਰਿਆਂ ਦੇ ਘਰਾਂ 'ਚ ਵਾਪਰ ਜਾਂਦੀਆਂ ਨੇ। ਆਪਾਂ ਸਾਰੇ ਜਾਣਦੇ ਹਾਂ ਡੇਲੀ ਵੀ ਸਾਡੇ ਬੱਚੇ ਸਹਿਣਸ਼ੀਲ ਨਹੀਂ ਰਹੇ, ਬੱਚੇ ਬਦਤਮੀਜ਼ ਹੋ ਰਹੇ ਨੇ, ਉਹਨਾਂ ਨੂੰ ਤਮੀਜ਼ ਨਹੀਂ ਰਹੀ, ਬਰਦਾਸ਼ਤ ਮਾਦਾ ਨਹੀਂ ਰਿਹਾ, ਵੱਡੇ ਛੋਟੇ ਦਾ ਲਿਹਾਜ਼ ਨਹੀਂ ਰਿਹਾ। ਪੀੜ੍ਹੀ ਦਰ ਪੀੜ੍ਹੀ ਇਹ ਚੀਜ਼ ਅੱਗੇ ਫੈਲਦੀ ਜਾ ਰਹੀ ਹੈ। ਸਾਡੇ ਦਾਦਿਆਂ ਦੀ ਪੀੜ੍ਹੀ 'ਚ ਇਹ ਬਹੁਤ ਜ਼ਿਆਦਾ ਸੀ, ਸਾਡੇ ਪਿਤਾਵਾਂ ਦੀ ਪੀੜ੍ਹੀ ਦੇ ਵਿੱਚ ਇਹ ਥੋੜਾ ਜਿਹਾ ਘਟ ਗਿਆ, ਸਾਡੀ ਪੀੜ੍ਹੀ ਦੇ ਵਿੱਚ ਇਹ ਸਤਕਾਰ ਤੇ ਲਿਹਾਜ਼ ਹੋਰ ਵੀ ਘਟ ਗਿਆ, ਤੇ ਹੁਣ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਇਹ ਸਤਕਾਰ ਤੇ ਲਿਹਾਜ਼ ਬਿਲਕੁਲ ਖਤਮ ਹੋ ਗਿਆ। ਕਈ ਬੱਚੇ ਅਸੀਂ ਦੇਖਦੇ ਹਾਂ ਕਿ ਉਹ ਆਪਣੇ ਮਾਪਿਆਂ ਨੂੰ ਵੀ ਗਾਲਾਂ ਕੱਢਣ ਤੱਕ ਉਤਰ ਜਾਂਦੇ। ਆਮ ਹੀ ਬੱਚੇ ਮਾਪਿਆਂ ਨੂੰ ਪੁੱਠਾ ਬੋਲ ਦਿੰਦੇ ਨੇ, ਗਾਲਾਂ ਕੱਢ ਦਿੰਦੇ ਨੇ, ਲੱਤਾਂ ਬਾਹਾਂ ਮਾਰਦੇ ਨੇ, ਕੁੱਟਣ ਤੱਕ ਚਲੇ ਜਾਂਦੇ ਨੇ। ਘਰਾਂ 'ਚ ਅਸੀਂ ਦੇਖਦੇ ਹਾਂ, ਆਮ ਹੀ ਜੇ ਮਾਂ ਜਾਂ ਪਿਤਾ ਬੱਚੇ ਨੂੰ ਝਿੜਕਦਾ ਤਾਂ ਬੱਚੇ ਬਰਦਾਸ਼ਤ ਨਹੀਂ ਕਰਦੇ, ਮਰਨ ਦੀਆਂ ਧਮਕੀਆਂ ਦੇਣ ਤੱਕ ਚਲੇ ਜਾਂਦੇ ਨੇ ਜਾਂ ਫਿਰ ਬਰਾਬਰ ਦੀਆਂ ਅੱਗੋਂ ਗਾਲਾਂ ਮੰਦਾ ਕੱਢਦੇ ਨੇ। ਜੇ ਮਾਂ ਬੱਚੇ ਨੂੰ ਹੱਥ ਚੁੱਕਦੀ ਹੈ ਤਾਂ ਬੱਚਾ ਵੀ ਉਹਦੇ ਤੇ ਹੱਥ ਚੁੱਕਣ ਤੱਕ ਜਾਂਦਾ। ਇਹ ਭਿਆਨਕ ਦੌਰ ਸਾਡੇ ਸਮਿਆਂ ਦਾ ਸੱਚ ਹੈ ਤੇ ਕੌੜਾ ਸੱਚ ਹੈ। ਮੈਨੂੰ ਲੱਗਦਾ ਹੈ ਸਾਨੂੰ ਸਾਰਿਆਂ ਨੂੰ ਇਸ ਦੌਰ ਵੱਲ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਸਾਬਤ ਹੋਏਗਾ। ਜਦੋਂ ਅਸੀਂ ਗੱਲ ਬਾਹਰਲੇ ਦੇਸ਼ਾਂ ਦੀ ਕਰਦੇ ਹਾਂ ਕਿ ਉੱਥੇ ਤਾਂ ਬੱਚਿਆਂ ਨੂੰ ਕੋਈ ਕੁਝ ਕਹਿੰਦਾ ਹੀ ਨਹੀਂ, ਵੇਖੋ, ਬਾਹਰਲੇ ਦੇਸ਼ਾਂ ਦਾ ਅੰਦਰੂਨੀ ਤੇ ਬਾਹਰੀ ਇਨਵਾਇਰਨਮੈਂਟ, ਵਾਤਾਵਰਨ ਤੇ ਹਾਲਾਤ ਸਾਡੇ ਨਾਲੋਂ ਬਿਲਕੁਲ ਭਿੰਨ ਨੇ। ਉੱਥੇ ਮਾਪਿਆਂ ਦੇ ਹਾਲਾਤ ਤੇ ਬੱਚਿਆਂ ਦੇ ਹਾਲਾਤ ਬਿਲਕੁਲ ਵੱਖਰੇ ਨੇ। ਉੱਥੋਂ ਦੀ ਐਜੂਕੇਸ਼ਨ ਵੱਖਰੀ ਹੈ, ਸਮਾਜਿਕ ਹਾਲਾਤ ਵੱਖਰੇ ਨੇ। ਪਰ ਭਾਰਤ ਦੇ ਸੰਦਰਭ 'ਚ, ਖਾਸ ਕਰ ਪੰਜਾਬ ਦੇ ਸੰਦਰਭ 'ਚ ਜਦ ਅਸੀਂ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਥੋੜਾ ਬਹੁਤ ਕਹਿਣਾ, ਰੋਕਣਾ ਜਾਂ ਝਿੜਕਣਾ, ਇਹਦੀ ਪੂਰੀ ਆਜ਼ਾਦੀ ਮਾਪਿਆਂ ਨੂੰ ਹੋਣੀ ਚਾਹੀਦੀ ਹੈ। ਮੈਂ ਨੋਟ ਕੀਤੀ ਹੈ ਇਹ ਗੱਲ ਕਿ ਜਿਹੜੇ ਬੱਚਿਆਂ ਨੂੰ ਉਹਨਾਂ ਦੇ ਮਾਪੇ ਥੋੜਾ ਬਹੁਤ ਝਿੜਕਦੇ ਡਾਂਟਦੇ ਰਹੇ, ਵੱਡੇ ਹੋ ਕੇ ਉਹ ਸਹਿਣਸ਼ੀਲ ਵੱਧ ਹੁੰਦੇ ਨੇ, ਉਹਨਾਂ 'ਚ ਬਰਦਾਸ਼ਤ ਮਾਦਾ ਵੱਧ ਹੁੰਦਾ। ਤੇ ਜਿਹੜੇ ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਨੇ ਨਿੱਕੇ ਹੁੰਦੇ ਝਿੜਕਿਆ ਨਹੀਂ, ਡਾਂਟਿਆ ਨਹੀਂ, ਉਹ ਬੱਚਿਆਂ ਦਾ ਬਰਦਾਸ਼ਤ ਮਾਦਾ ਤੇ ਸਬਰ ਤੇ ਸਹਿਣ ਸ਼ਕਤੀ ਬਹੁਤ ਛੋਟੀ ਰਹਿ ਜਾਂਦੀ ਹੈ ਤੇ ਵੱਡੇ ਹੋ ਕੇ ਉਹ ਨਿੱਕੀ ਨਿੱਕੀ ਗੱਲ ਤੇ ਭੜਕ ਪੈਣਾ, ਅੱਗ ਬਗੂਲਾ ਹੋ ਜਾਣਾ, ਵੱਢਣ ਮਾਰਨ ਤੱਕ ਜਾਣਾ ਜਾਂ ਫਿਰ ਮਰਨ ਦੀਆਂ ਧਮਕੀਆਂ ਦੇਣ ਲੱਗ ਪੈਣਾ। ਸਮਾਈ ਨਾਂ ਦੀ ਉਹਨਾਂ ਬੱਚਿਆਂ 'ਚ ਕੋਈ ਚੀਜ਼ ਨਹੀਂ ਰਹਿ ਜਾਂਦੀ। ਤਾਂ ਇਸ ਦੌਰ ਦੇ ਵਿੱਚ ਸਾਨੂੰ ਬਹੁਤ ਕੁਝ ਸਮਝਣ ਦੀ ਲੋੜ ਹੈ।